ਕਿ ਇੱਕ ਗਾਣਾ ਬਣਾਇਆ ਬਹੁਤ ਸਾਲ ਪਹਿਲੇ, ਮੇਰੇ ਫਾਦਰ ਵੀ ਮਿਊਜ਼ਿਕ ਡਾਇਰੈਕਟਰ ਸਨ, K Panna lal ਜੀ। ਉਹਨਾਂ ਦਾ ਗਾਣਾ ਨਾ ਇੱਕ ਮੇਰੀ ਅੱਖ ਕਾਸ਼ਨੀ, ਸੁਣਿਆ ਨੀ? ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਹ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ। ਹੁਣ ਇਹ ਇੰਨਾ ਖੂਬਸੂਰਤ ਗਾਣਾ ਹੈ, ਲੇਕਿਨ ਜੋ ਅੱਜ ਐਕਸਪੈਰੀਮੈਂਟ ਹੋਇਆ, ਜੈਸਮਿਨ ਸੈਂਡਲਸ ਨੇ ਗਾਇਆ, ਨੇਹਾ ਭਸੀਨ ਨੇ ਇਹ ਗਾਣਾ ਗਾਇਆ, ਉਹਨਾਂ ਨੇ ਆਪਣਾ ਮਿਊਜ਼ਿਕ ਦੇ ਕੇ ਇਹ ਗਾਣਾ ਗਾਇਆ, ਤਾਂ ਗਾਣਾ ਟਰੈਵਲ ਕਰ ਰਿਹਾ ਹੈ, ਟਰੈਵਲ ਕਰ ਰਿਹਾ ਹੈ। ਜਿਹੜੇ ਕੁਛ ਨੇ ਪੁਰਾਣੇ ਨੇ, ਉਹ ਉਹੀ ਟਰੈਕ ਸੁਣ ਰਹੇ ਨੇ, ਉਹਨਾਂ ਨੂੰ ਇਹ ਨਹੀਂ ਪਸੰਦ ਆ ਰਿਹਾ। ਲੇਕਿਨ ਅਗਰ ਉਹ ਗਾਣਾ ਟਰੈਵਲ ਕਰਕੇ ਇੱਧਰ ਤੱਕ ਆ ਰਿਹਾ, ਅੱਜ ਦੀ ਜਨਰੇਸ਼ਨ ਗਾ ਰਹੀ ਹੈ, ਤੇ ਗਾਣਾ ਟਰੈਵਲ ਕਰੇਗਾ। ਜੇ ਉੱਥੇ ਹੀ ਖੜਾ ਰਹੇਗਾ ਤੇ ਗਾਣਾ ਟਰੈਵਲ ਨਹੀਂ ਕਰੇਗਾ। ਅੱਜ ਟਰੈਵਲ ਕਰਕੇ ਵੱਡੀ ਜਗ੍ਹਾ ਤੇ ਪਹੁੰਚੇ ਹੋਏ, ਅੱਜ ਤੱਕ ਜ਼ਿੰਦਾ ਹੈ। ਅੱਜ ਮੈਨੂੰ ਲੱਗਦਾ ਹੈ ਉਸ ਗਾਣੇ ਨੂੰ 6 ਦਸ਼ਕ ਹੋ ਗਏ, ਲੇਕਿਨ ਅੱਜ ਵੀ ਉਹ ਡਿਫਰੈਂਟ ਡਿਫਰੈਂਟ ਰੰਗ 'ਚ ਆ ਰਿਹਾ ਤੇ ਲੋਕੀ ਸੁਣ ਰਹੇ।